ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ ਅਟਵਾਲ ਬਠਿੰਡਾ। ਕਹਿੰਦੇ ਆ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਅੱਜ ਉਸ ਵੇਲੇ ਬੜੀ ਖੁਸ਼ੀ ਹੋਈ ਜਦੋਂ ਮੈਂ ਸਾਡੇ ਸਮਾਜ ਦੇ ਮਜ਼ਦੂਰ ਵਰਗ ਦੇ ਪਰਿਵਾਰ ਦੇ ਵਿੱਚੋਂ ਮੋਗਾ ਜ਼ਿਲ੍ਹਾ ਦੇ ਰਹਿਣ ਵਾਲੀ ਕੁੜੀ, ਜਿਹੜੀ ਕਿ ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਹੈ ਔਰ ਬੜੀ ਗਰੀਬੀ ਦੇ ਵਿੱਚੋਂ ਨਿਕਲਦੀ ਹੋਈ ਉਹਨੇ ਆਪਣਾ ਸ਼ੌਂਕ ਜਿਹੜਾ ਉਹ ਜਾਰੀ ਰੱਖਿਆ। ਤੇ ਕਹਿੰਦੇ ਆ ਵੀ ਜਦੋਂ ਪ੍ਰਮਾਤਮਾ ਤੁਹਾਨੂੰ ਜਨਮ ਦਿੰਦਾ, ਉਦੋਂ ਤੁਹਾਨੂੰ ਇੱਕ ਕਲਾ ਜ਼ਰੂਰ ਪਾ ਕੇ ਭੇਜਦਾ। ਕਹਿੰਦੇ ਆ, देने वाला जब भी देता, देता छप्पर फाड़ के, और लेने वाला जब भी लेता, लेता थप्पड़ मार के। ਦੋਸਤੋ, ਅੱਜ ਉਹ ਗੱਲ ਬਿਲਕੁਲ ਪਰਮ ਸਾਡੀ ਧੀ ਦੇ ਉੱਤੇ ਢੁੱਕ ਗਈ ਹੈ। ਬੜੇ ਸਾਦੇ ਜਿਹੇ ਲਿਬਾਸ ਦੇ ਵਿੱਚ, ਬੜੇ ਸਾਦੇ ਜਿਹੇ ਤਰੀਕੇ ਦੇ ਨਾਲ, ਕੋਈ ਉਹਨੇ ਬਹੁਤਾ ਮਿਊਜ਼ਿਕ ਨਹੀਂ ਲਿਆ, ਕੋਈ ਬਹੁਤਾ ਉਹਨੇ ਵੀਡੀਓ ਪਿੱਛੇ ਮਹਿੰਗੀਆਂ ਗੱਡੀਆਂ ਨਹੀਂ ਲਈਆਂ, ਕਿਉਂਕਿ ਆਮ ਇੰਡਸਟਰੀ ਕਹਿੰਦੀ ਹੈ। ਅੱਜ ਮੈਂ ਇੱਥੇ ਇੱਕ ਗੱਲ ਹੋਰ ਵੀ ਐਡ ਕਰੂੰਗਾ ਕਿ ਸਿੱਧੂ ਮੂਸੇਵਾਲਾ ਨੂੰ ਮੈਂ ਯਾਦ ਕਰਦੇ ਹੋਏ ਉਹਦੀ ਉਸ ਗੱਲ ਨੂੰ ਵੱਡੀ ਕਰਦਾ ਕਿ ਉਹਨੇ ਕਿਹਾ ਸੀ ਕਿ ਜਿਹਦੇ ਵਿੱਚ ਟੈਲੈਂਟ ਆ ਨਾ, ਉਹਨੂੰ ਸਪੋਰਟ ਕਰਿਆ ਕਰੋ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਪੂਰੇ ਪੰਜਾਬ ਨਹੀਂ, ਪੂਰੇ ਪੂਰੇ ਭਾਰਤ ਦੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਮਜ਼ਦੂਰ ਦੀ ਧੀ ਨੂੰ ਪਿਆਰ ਬਖਸ਼ਿਆ ਔਰ ਰਾਤੋਂ ਰਾਤ ਉਹਨੂੰ ਜਿਹੜਾ ਹੀਰੋ ਬਣਾ ਦਿੱਤਾ। ਬੜੇ ਸਾਦੇ ਜਿਹੇ ਲਿਬਾਸ ਦੇ ਵਿੱਚ, ਬੜੀ ਉਹ ਪਸੀਨੇ ਦੇ ਨਾਲ ਭਿੱਜੇ ਹੋਏ ਮਜ਼ਦੂਰ ਪਰਿਵਾਰ ਦੀ ਬੱਚੀ ਨੇ ਪੜ੍ਹਾਈ ਦੇ ਨਾਲ ਨਾਲ ਆਪਦਾ ਸ਼ੌਂਕ ਜਾਰੀ ਰੱਖਿਆ ਔਰ ਇੱਕ ਗੀਤ ਕੀਤਾ। ਸ਼ਾਇਦ ਬੋਲ ਮੇਰੇ ਨਹੀਂ ਯਾਦ ਹੈਗੇ, ਪਰ ਉਹ ਬੋਲ ਇੰਨੇ ਕੁ ਪਿਆਰੇ ਹੈ, ਇੰਨੇ ਕੁ ਅਣਖੀ ਹੈ ਕਿ ਉਸ ਕੁੜੀ ਨੇ ਇੰਡਸਟਰੀ ਨੂੰ ਦੱਸਤਾ ਕਿ ਜੋ ਕਲਾ ਪ੍ਰਮਾਤਮਾ ਵੱਲੋਂ ਦਿੱਤੀ ਜਾਂਦੀ ਹੈ ਜਾਂ ਟੈਲੈਂਟ ਪ੍ਰਮਾਤਮਾ ਵੱਲੋਂ ਦਿੱਤਾ ਜਾਂਦਾ, ਔਰ ਜਦੋਂ ਪ੍ਰਮਾਤਮਾ ਦੀ ਨਿਗਾਹ ਹੋ ਜੇ ਤਾਂ ਫਿਰ ਉਸ ਨੂੰ ਕੋਈ ਨਹੀਂ ਰੋਕ ਸਕਦਾ। ਸੋ ਮੈਂ ਪਰਮ ਸਾਡੀ ਬੇਟੀ ਨੂੰ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਬੱਚੇ, ਇਸੇ ਤਰੀਕੇ ਦੇ ਨਾਲ ਤੂੰ ਸੱਚ ਨੂੰ ਗਾਉਂਦੀ ਰਹੀਂ, ਸੱਚ ਨੂੰ ਬੁਲੰਦ ਕਰਦੀ ਰਹੀਂ, ਤੇ ਉਹ ਉਹ ਦਿਨ ਦੂਰ ਨਹੀਂ ਜਦੋਂ ਤੇਰਾ ਨਾਮ ਇੱਕ ਬਹੁਤ ਵੱਡੇ ਕਲਾਕਾਰਾਂ ਦੇ ਵਿੱਚ ਹੋਊਗਾ। ਸੋ ਇਹਨੇ ਸਾਬਤ ਕਰਤਾ ਕਿ ਗਰੀਬ ਘਰ ਦੇ ਵਿੱਚ ਪੈਦਾ ਹੋਣਾ ਕੋਈ ਗੁਨਾਹ ਨਹੀਂ ਹੈਗਾ। ਪਰਮਾਤਮਾ ਤੁਹਾਨੂੰ ਗਰੀਬੀ ਦੇ ਵਿੱਚ ਪੈਦਾ ਤਾਂ ਜ਼ਰੂਰ ਕਰ ਸਕਦਾ, ਪਰ ਗਰੀਬ ਰਹਿ ਕੇ ਮਰ ਜਾਣਾ ਇਹ ਸਭ ਤੋਂ ਵੱਡੀ ਗੱਲ ਹੈ। ਮੈਂ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੇਰਾ ਕੋਈ ਮਜ਼ਦੂਰ ਪਰਿਵਾਰ ਦੇ ਵਿੱਚੋਂ ਸਾਡਾ ਧੀ ਪੁੱਤ ਕਾਮਯਾਬ ਹੁੰਦਾ। ਪਹਿਲਾਂ ਸੱਭਾ ਹੋਇਆ, ਮੈਂ ਸੱਭੇ ਨੂੰ ਵੀ ਵਧਾਈ ਦਿੰਦਾ। ਹੁਣ ਸਾਡੀ ਇਹ ਪਰਮ ਬੇਟੀ ਨੇ ਬਹੁਤ ਵੱਡਾ ਇਤਿਹਾਸ ਰਚਤਾ। ਤੇ ਜੇ ਕਬੱਡੀ ਦੀ ਗੱਲ ਕਰਾਂ, ਖੇਡ ਜਗਤ ਦੀ ਗੱਲ ਕਰਾਂ, ਤਾਂ ਸਾਡਾ ਏਕਮ ਜਿਹੜਾ ਕਿ ਬਹੁਤ ਵਧੀਆ ਅੱਜ ਕੱਲ੍ਹ ਛਾਇਆ ਹੋਇਆ ਕਬੱਡੀ ਦੇ ਵਿੱਚ, ਉਹਨੇ ਵੀ ਬਹੁਤ ਵੱਡੀਆਂ ਧੁੰਮਾਂ ਪਾਈਆਂ ਨੇ। ਸੋ ਮੈਂ ਇਹਨਾਂ ਸਾਰਿਆਂ ਨੂੰ, ਜਿੱਥੇ ਇਹਨਾਂ ਨੇ ਗਰੀਬੀ ਦੀ ਹਿੱਕ ਪਾੜ ਕੇ ਆਪਣੇ ਆਪ ਨੂੰ ਕਾਮਯਾਬ ਬਣਾਇਆ, ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ। ਮੇਰੇ ਵੱਲੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।